ਪੰਗਾ, ਪੰਗਾ, ਪੰਗਾ! ਬਟਾਲੇ shiv sena ਵਾਲਿਆਂ 'ਚ ਪੈ ਗਿਆ ਪੰਗਾ। ਇਹ ਪੰਗਾ ਕਿਸ ਗੱਲ ਨੂੰ ਲੈ ਕੇ ਪਿਆ, ਇਸ ਦਾ ਖੁਲਾਸਾ ਨਹੀਂ ਹੋਇਆ, ਪਰ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ ਦੋ ਲੋਕ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੋਂ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪੁਲਿਸ ਮੁਲਾਜ਼ਮ ਵੀ ਗੋਲੀਆਂ ਲੱਗਣ ਦੇ ਨਾਲ ਜ਼ਖਮੀ ਹੋਇਆ, ਹਾਲਾਂਕਿ ਉਸ ਨੂੰ ਗੋਲੀਆਂ ਦੇ ਛਰਰੇ ਲੱਗੇ ਨੇ। ਇਹ ਕੀ ਵਾਰਦਾਤ ਹੋਈ ਹੈ, ਕਿਸੇ ਨੂੰ ਕੋਈ ਸਮਝ ਨਹੀਂ ਆਈ, ਪਰ ਮੌਕੇ ਤੇ ਪਹੁੰਚੀ ਪੁਲਿਸ ਨੇ ਪੜਤਾਲ ਸ਼ੁਰੂ ਕਰਤੀ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਪੂਰਾ ਮਾਮਲਾ। DAINIKMAIL PUNJABI TV ਲਈ ਰੋਹਿਤ
ਔਰ ਕੌਣ
ਸੱਟਾਂ ਬਹੁਤ ਜ਼ਿਆਦਾ ਨੇ, ਦੋਨੋਂ ਬ੍ਰਦਰ ਜ਼ਖਮੀ ਨੇ, ਲੱਖੀ ਵਾਲੀਆ ਔਰ ਰਾਜਾ ਵਾਲੀਆ।
ਗੁਪਤਾ ਦੀ ਰਿਪੋਰਟ।
ਉਹਨਾਂ ਦੇ ਤਾਂ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਥੱਲੇ ਲੈ ਕੇ ਇਹਨਾਂ ਨੂੰ।
ਕੁਛ ਨਹੀਂ ਹੋਇਆ ਜੀ।
ਕੀ ਗੋਲੀ ਲੱਗੀ? ਕੀ ਕੀ ਹੋਇਆ ਕੀ ਮਸਲਾ?
ਪਤਾ ਹੀ ਨਹੀਂ ਮੈਨੂੰ ਆਪੇ ਵੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਤਾਂ ਮੌਕੇ ਤੇ ਪਹੁੰਚੇ, ਸਾਨੂੰ ਪਤਾ ਨਹੀਂ ਲੱਗਾ ਜੀ ਤਾਂ।
ਹਾਂ ਹਾਂ ਤੇ ਚਲੋ ਦੱਸ ਦਿਓ ਮਾੜਾ ਜਿਹਾ, ਤੁਸੀਂ ਕੀ ਕਿਹੜੇ ਰੈਂਕ ਤੇ ਹੋ, ਕੀ ਨਾਂ ਤੁਹਾਡਾ?
ਰਹਿਣ ਦੋ, ਜਾ ਕੇ ਖੋਜੋ ਜੇ। ਉਹ ਅਜੇ ਨਹੀਂ ਦੱਸਿਆ। L R S I ਆ, A S I, L R I A S I Narinder Singh.
ਹਾਂਜੀ, ਅੱਛਾ ਜੀ, ਤੁਸੀਂ ਉੱਥੇ ਅਹ, ਹਾਥੀ ਗੇਟ ਜਿੱਥੇ ਝਗੜਾ ਹੁੰਦਾ ਸੀ, ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ?
ਹੂੰ। ਮੋਹਨ ਆਈ ਸੀ ਕਿ ਫੋਨ ਕੀਤਾ ਸੀ, ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਸੀ, ਉੱਥੇ ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਫਿਰ
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵਜ੍ਹਾ ਤੁਹਾਡੇ?
ਆਹ ਵੇਖ ਲਓ ਤੁਸੀਂ, ਆਪ ਹੀ ਵੇਖ ਲਓ ਕੀ ਵਿੱਚ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵਿੱਚ ਆ।
ਦੋਨਾਂ ਦੋਵੇਂ ਲੱਤਾਂ ਜ਼ਖਮੀ ਹੋਈਆਂ?
ਆਹ ਵੇਖ ਲਓ।
ਕੀ ਲੱਗਦਾ ਗੋਲੀ ਹੈ ਕਿ ਹਥਿਆਰ ਹੈ, ਕੀ ਹੈ? ਹਾਂਜੀ,
ਇਹ ਗੋਲੀਆਂ ਵੱਜੀਆਂ ਨੇ, ਹਥਿਆਰ ਕੱਟ ਲੱਗੇ।
ਤੇ ਇੱਥੇ ਕੌਣ ਲੈ ਕੇ ਆਇਆ ਤੁਹਾਨੂੰ ਵਾਪਸ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ ਤੇ।
ਅਹ ਪੁਲਿਸ ਪਾਸੇ ਇਤਲਾਹ ਆਈ ਸੀ ਕਿ ਹਾਥੀ ਗੇਟ ਨਾ ਉੱਥੇ ਕੋਈ ਮੁੱਟੇ ਰੋੜੇ ਚੱਲਦੇ ਪਏ ਨੇ, ਝਗੜਾ ਹੋ ਗਿਆ। ਉੱਥੇ ਪੁਲਿਸ ਪਾਰਟੀ ਗਈ ਆਪਣੀ ਐਸ ਆਪਣਾ ਸਬ ਇੰਸਪੈਕਟਰ ਐਡੀਸ਼ਨਲ ਐਸਐਚਓ ਦੇ ਡਿਊਟੀ ਅਫਸਰ ਸੀ ਉਹ ਤੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਗਏ। ਮੁੜ ਕੇ ਪੀਸੀਆਰ ਵਾਲੇ ਵੀ ਅਠਾਰਾਂ ਨੰਬਰ ਸਾਡੀ ਯਾਤਰਾ, ਉਹਦੇ ਵੀ ਮੁਲਾਜ਼ਮ ਦੋ ਉੱਥੇ ਪਹੁੰਚ ਗਏ। ਉੱਥੇ ਬੇਸਿਕਲੀ ਗੱਲ ਪਹਿਲੇ ਸ਼ੁਰੂ ਹੋਈ ਹੈ ਕਿ ਬੱਗੀ ਬੱਗੀ ਨਾਂ ਦਾ ਇੱਕ ਵਿਅਕਤੀ ਹੈ, ਉਹਦੇ ਸ਼ਾਇਦ ਅਜੇ ਕਲੀਅਰ ਨਹੀਂ ਹੋਈ ਗੱਲ ਕਿ ਉਹਨਾਂ ਦੇ ਅਮ, ਇੱਕ ਪਾਸੇ ਭੱਤੀ ਸੀ, ਰਾਜਨ ਭੱਤੀ। ਰਾਜਨ ਭੱਤੀ ਦੇ ਲੜਕੇ ਨੇ ਕੁਛ ਛੇੜਛਾੜ ਦਾ ਅਹ, ਸ਼ਾਇਦ ਕੀਤੀ ਉੱਥੇ। ਅਜੇ ਗੱਲ ਇਹ ਇਨੀਸ਼ੀਅਲ ਹੈ, ਅਜੇ ਕੋਈ ਕਲੀਅਰ ਨਹੀਂ ਹੋਈ। ਉਹਦੇ ਵਿੱਚ ਜਿਹੜਾ ਬੱਗੀ ਨੇ ਕਿਤੇ ਚਪੇੜ ਮਾਰੀ ਉਹਦੇ ਭੱਤੀ ਦੇ ਮੁੰਡੇ ਦੇ, ਭੱਤੀ ਭੱਤੀ ਦੇ ਮੁੰਡੇ ਦੇ ਪਹਿਲੇ ਮਾਰ ਦਿੱਤੀ, ਭੱਤੀ ਜਾਂ ਭੱਟੀ ਜਿਹਨੂੰ ਕਹਿੰਦੇ ਨੇ, ਉਹਦੇ ਚਪੇੜ ਮਾਰੀ ਹੈ ਤੇ ਮੁੜ ਕੇ ਬਾਅਦ ਵਿੱਚ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਗਈਆਂ ਨੇ ਤੇ ਪਥਰਾਵ ਚੱਲ ਪਿਆ। ਜਦੋਂ ਪੁਲਿਸ ਪਹੁੰਚੀ ਹੈ ਤੇ ਉੱਥੇ ਇੱਧਰੋਂ ਰਾਜਾ ਵਾਲੀਆ ਤੇ ਉਹਨਾਂ ਦੇ ਬ੍ਰਦਰ ਇੰਦਰਪਾਲ ਲੱਕੀ ਵਾਲੀਆ ਵੀ ਉੱਥੇ ਮੌਕੇ ਤੇ ਆਏ। ਉੱਥੇ ਫਿਰ ਦੂਸਰੇ ਪਾਸੇ ਜਿਹੜੀ ਭੀੜ ਕਾਫੀ ਇਕੱਠੀ ਸੀ ਤੇ ਉਹ ਉਹਨਾਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਪੁਲਿਸ ਵੀ ਉੱਥੇ ਸੀ, ਇਹਨਾਂ ਨੇ ਵਿੱਚ ਬਚਾਅ ਕਾਫੀ ਕੀਤਾ। ਹੁਣ ਉੱਥੇ ਕਿਤੋਂ ਪਿਸਟਲ ਦੀ ਗੋਲੀ ਕਿਤੇ ਚਲਾਈ ਹੈ ਕਿਸੇ ਨੇ ਜ਼ਮੀਨ ਤੇ ਕਰਕੇ, ਉੱਥੇ ਹਵਾਈ ਫਾਇਰ ਵੀ ਕੀਤੇ ਕਿਉਂਕਿ ਰਸ਼ ਜ਼ਿਆਦਾ ਹੋ ਗਿਆ ਸੀ। ਉਹਦੇ ਵਿੱਚੋਂ ਜੀ- ਅਹ ਜਿਹੜੀ ਗੋਲੀ ਉਹ ਟੁੱਟ ਕੇ ਜਾਂ ਉਹਦਾ ਸਾਰਾ ਆਪਣੇ ਏਐਸਆਈ ਐਲਆਰ ਏਐਸਆਈ ਹੈ ਲਖਵੀਰ ਸਿੰਘ, ਜਿਹੜੇ ਜੈਬਰਾ ਦੇ ਹੈਗੇ ਸੀ ਮੁਲਾਜ਼ਮ, ਉਹਨਾਂ ਦੇ ਪੱਟਾਂ ਦੇ ਦੋਵਾਂ ਦੇ ਪਾਸੇ ਲੱਗੀ, ਦੋਵੇਂ ਐਂਟਰੀ ਐਗਜ਼ਿਟ ਹੋ ਗਏ ਨੇ, ਛੋਟੇ ਪੈਲਟ ਸੀ। ਉਹ ਅਹ, ਇੱਥੇ ਹਸਪੀਟਲ, ਉਹਨਾਂ ਨੂੰ ਸਿਵਲ ਹਸਪੀਟਲ ਇੱਥੇ ਦਾਖਲ ਕਰਾਇਆ, ਉਹ ਤੇ ਬਿਲਕੁਲ ਠੀਕ ਨੇ, ਕੋਈ ਐਂਟਰੀ ਐਗਜ਼ਿਟ ਹੋ ਗਈ ਹੈ। ਉਹਨਾਂ ਨੂੰ ਇੱਥੇ ਸਿਵ ਅਹ, ਉਹਨਾਂ ਦਾ ਟ੍ਰੀਟਮੈਂਟ ਇੱਥੇ ਸਿਵਲ ਹਸਪੀਟਲ ਹੀ ਚੱਲ ਰਿਹਾ। ਦੂਸਰੇ ਪਾਸੇ ਰਾਜਾ ਵਾਲੀਆ ਤੇ ਉਹਨਾਂ ਦਾ ਜਿਹੜੇ ਬ੍ਰਦਰ ਹੈ ਅਹ, ਲੱਕੀ, ਅਹ, ਮੈਂ ਸਤਿੰਦਰਪਾਲ ਹੈ ਸ਼ਾਇਦ, ਸਤਿੰਦਰਪਾਲ ਹੈ, ਉਹ ਉਹਨਾਂ ਨੂੰ ਇੱਥੇ ਈਐਮਸੀ ਲੈ ਗਏ ਸੀ। ਈਐਮਸੀ ਫਿਰ ਉਹਨਾਂ ਨੂੰ ਜਿਹੜਾ ਇਨੀਸ਼ੀਅਲ ਜਿਹੜੀ ਟ੍ਰੀਟਮੈਂਟ ਦੇ ਕੇ ਫਸਟ ਏਡ ਤੇ ਅੰਮ੍ਰਿਤਸਰ ਅਹ, ਅਮਨਦੀਪ ਤੇ ਰੈਫਰ ਕੀਤਾ। ਤੇ ਬਾਕੀ ਜਿਹੜੇ ਅਹ, ਮੌਕੇ ਤੋਂ ਐਸਐਚਓ ਸਾਹਿਬ ਉੱਥੇ ਹੀ ਨੇ ਜਿਹੜੇ ਮੌਕੇ ਤੋਂ ਤੇ ਸੀ, ਕਿਉਂਕਿ ਅਜੇ ਰਾਜਾ ਵਾਲੀ ਹੋਣੀ ਹੈ, ਇਸ ਗੱਲ ਕਰਨ ਦੇ ਅਹ, ਹੈ ਨਹੀਂ ਹਜੇ ਉਹਨਾਂ ਦੀ ਕੰਡੀਸ਼ਨ। ਤੇ ਇਹ ਜਿਹੜੀ ਉੱਥੋਂ ਮੌਕੇ ਤੋਂ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ ਉਹ ਸ਼ੇਅਰ ਕੀਤੀ ਹੈ, ਤੇ ਉਹਦੇ ਬੇਸ ਤੇ ਜਿਹੜੇ ਵੀ ਸਾਡੇ ਬੰਦੇ ਆਇਡੈਂਟੀਫਾਈ ਹੋਏ ਨੇ ਤੇ ਅਸੀਂ ਉਹਨਾਂ ਦੇ ਰੇਡ ਕਰ ਰਹੇ ਹਾਂ। ਵੀਹ ਪੱਚੀ ਬੰਦੇ ਹੋ ਗਏ ਸੀ, ਬਟ ਉਹ ਸਾਰੇ ਹਮਲਾ ਕਰਨ ਵਾਲੇ ਜਿਸ ਤਰ੍ਹਾਂ ਤਮਾਸ਼ਬੀਨ ਦੇ ਇਕੱਠੇ ਹੋ ਜਾਂਦੇ ਨੇ। ਮੇਨਲੀ ਜੋ ਦੱਸਿਆ ਕਿ ਪੰਜ ਛੇ ਬੰਦੇ ਤੇ ਹੈਗੇ ਸੀ ਜਿਨ੍ਹਾਂ ਨੇ ਐਕਟਿਵਲੀ ਉੱਥੇ ਇਸ 'ਚ ਪਾਰਟਿਸਪੇਟ ਕੀਤਾ, ਆਪਣਾ ਦਾਤਰ ਕਿਰਪਾਨ ਦੇ ਨਾਲ ਹਮਲਾ ਕੀਤਾ। ਬਾਕੀ ਉੱਥੇ ਰਸ਼ ਤੇ ਕਾਫੀ ਹੋ ਗਿਆ ਸੀ।